ਪਰ ਇਹਦਾ ਲੋਕਾਂ ਨੂੰ ਸਮਝ ਆਉਣੀ ਚਾਹੀਦੀ ਹੈ ਬਾਈ ਯਾਰ, ਹੁਣ ਗਦਾਰ ਕੌਣ ਹੈ ਤੇ ਫਿਰ ਲੜਾਈ ਦਾ ਸਿਪਾਹੀ ਕੌਣ ਹੈ।
ਤੇ ਇਹਦਾ ਕਾਮਰੇਡ ਆ ਜਿਹੜੇ ਬੈਠੇ ਘਰਾਂ 'ਚ ਬੈਠੇ ਆ।
ਤੇ ਜਿਵੇਂ ਬਈ
ਉਹ ਸੈਂਟਰ ਨਾਲ ਘਿਓ ਖਿਚੜੀ ਵਾਲੀ ਗੱਲ ਕਹਿ ਸਕਦੇ ਆ ਵੀ ਉਹਨਾਂ ਨੇ ਉਦੋਂ ਵੀ ਚੱਡਿਆਂ 'ਚ ਪੂਛ ਹੀ ਰੱਖੀ ਹੈ ਤੇ ਅੱਜ ਵੀ ਉਹਨਾਂ ਨੇ ਚੱਡਿਆਂ 'ਚ ਪੂਛ ਹੀ ਰੱਖੀ ਆ ਆਪਦੀ।
ਹੁਣ ਬਾਈ
2020 ਚੱਲਿਆ ਸੀ, ਉਦੋਂ ਵੀ ਉਹੀ ਜਥੇਬੰਦੀਆਂ ਸੀਗੀਆਂ ਜਿਹੜੀਆਂ ਪਿਛਾਂਹ ਵੱਲ ਨੂੰ ਪੈਰ ਖਿੱਚਦੀਆਂ ਸੀਗੀਆਂ ਤੇ ਉਹ ਜਿਹੜਾ ਹੈਗਾ ਵੀ ਸੈਂਟਰ ਸਰਕਾਰ ਦੇ ਨਾਲ ਰਲ ਮਿਲ ਕੇ ਚੱਲਦੀਆਂ ਸੀਗੀਆਂ। ਤੇ ਨਾ ਹੀ ਇਹ ਮੰਨ ਕੇ ਚੱਲੋ ਵੀ ਜੱਟ ਜਿਹੜੀ ਕੌਮ ਹੁੰਦੀ ਆ ਆਪਣੀ, ਨਾ ਹੀ ਇਹ ਪਿੱਛੇ ਮੁੜਨ ਵਾਲੀ ਕੌਮ ਹੈ ਇਹ। ਹੁੰਦਾ ਹੈ। ਦੀਪ ਸਿੱਧੂ ਨੇ ਮੰਨ ਕੇ ਚੱਲੋ ਜਦੋਂ ਪਹਿਲਾਂ ਕਿਸਾਨੀ ਮੋਰਚੇ ਦੇ ਵਿੱਚ ਉਹਨੇ ਕੁਝ ਗੱਲਾਂ ਕਹੀਆਂ ਸੀਗੀਆਂ ਜਿਹੜੀਆਂ ਅੱਜ ਸੱਚ ਸਾਬਤ ਹੋਈਆਂ। ਇਹ ਨਸਲਾਂ ਦੀ ਲੜਾਈ ਹੈ, ਇਹ ਫਸਲਾਂ ਦੀ ਹੈ, ਆਪਣੀ ਹੋਂਦ ਦੀ ਲੜਾਈ ਹੈ, ਠੀਕ ਹੈ। ਜੇ ਮੰਨੂਗੀ ਇਹ ਪੋਲੀ ਪੈਰੀ ਮੰਨਣ ਵਾਲਾ ਮੋਦੀ ਹੈ ਨਹੀਂ ਗਾ, ਇਹਨੂੰ ਢਾਉਣਾ ਪੈਣਾ ਹੈ ਫਿਰ ਜਿਵੇਂ ਪਹਿਲਾਂ ਢਾਇਆ ਸੀ।
ਤੇ ਜਥੇਬੰਦੀਆਂ ਦੂਜੀਆਂ ਕਾਮਰੇਡਾਂ ਦੀਆਂ, ਉਹ ਜਿਹੜੀਆਂ ਆਈਆਂ ਨਹੀਂ ਇੱਥੇ।
ਤੇ ਸਤਿ ਸ਼੍ਰੀ ਅਕਾਲ ਜੀ, ਤੁਸੀਂ ਹੋ ਚੈਨਲ RanglaPunjab ਦੇ ਨਾਲ ਤੇ ਅਸੀਂ ਪਹੁੰਚੇ ਹਾਂ ਖਨੌਰੀ ਬਾਰਡਰ ਤੇ, ਜਿੱਥੇ ਕਿ ਪਿੰਡ ਕਰੀਰ ਵਾਲੀ ਤੋਂ ਜਥੇਬੰਦੀ ਪਹੁੰਚੀ ਹੋਈ ਵੀ ਹੈ ਤੇ ਤੁਹਾਡੀ ਗੱਲਬਾਤ ਕਰਾਉਣੇ ਆ। ਜਥੇਬੰਦੀ ਦੇ ਆਗੂ ਤੇ ਬਾਈ ਤਰਸੇਮ ਸਿੰਘ ਸੇਮਾ ਜੀ ਬੈਠੇ ਆ, ਇੱਧਰ ਜਥੇਬੰਦੀ ਦੇ ਪ੍ਰਧਾਨ ਲਖਵੀਰ ਸਿੰਘ ਲੁੱਦਰ ਜੀ ਬੈਠੇ ਆ ਤੇ ਗੱਲਬਾਤ ਕਰਦੇ ਆ ਸੇਮੇ ਨਾਲ। ਬਾਈ ਸੇਮੇ, ਆਏ ਆਪਾਂ ਇੱਥੇ ਖਨੌਰੀ ਬਾਰਡਰ ਤੇ ਨਾ, ਤੁਸੀਂ ਮਾਹੌਲ ਸ਼ੌਲ ਵੇਖਿਆ, ਤੜਕੇ ਦੇ ਆਪਾਂ ਆਏ ਵੇ, ਟਰਾਲੀਆਂ ਆਪਣੀਆਂ ਤਿੰਨ ਚਾਰ ਦਿਨਾਂ ਪਹਿਲਾਂ ਆਈਆਂ ਹੋਈਆਂ। ਕੀ ਲੱਗਦਾ ਬਾਈ ਮਾਹੌਲ ਵੇਖ ਕੇ ਕਿਵੇਂ ਦਾ ਲੱਗਿਆ ਤੁਹਾਨੂੰ?
ਪਹਿਲਾਂ ਤਾਂ ਬਾਈ ਗਗਨ ਧੰਨਵਾਦ ਤੇਰੇ ਇਹ ਚੈਨਲ ਨੂੰ, ਜਿਹੜਾ RanglaPunjab ਦਾ ਚੈਨਲ ਹੈ, ਜਿਹਦੇ ਨਾਲ ਆਪਣੇ ਪਿੰਡ ਦੀ ਗੱਲ ਹੈ ਜਿਹੜੀ ਇਹ ਦੁਨੀਆ ਦੇ ਕੋਨੇ-ਕੋਨੇ ਤੱਕ ਜਾਂਦੀ ਹੈ। ਤੇ ਦੂਜੀ ਜਿਹੜਾ ਹੈਗਾ ਵੀ ਧੰਨਵਾਦ ਇਹ ਹੈ ਵੀ ਜਿਵੇਂ ਆਪਣੇ ਕਰੀਰ ਵਾਲੀ ਤੋਂ ਜਥਾ ਆਇਆ ਹੈ 9-10 ਬੰਦਿਆਂ ਦਾ, ਇਹਨਾਂ ਨੇ ਪਹਿਲ ਕੀਤੀ ਇੱਥੇ ਆਉਣ ਵਾਸਤੇ ਤੇ ਇਹਨਾਂ ਦਾ ਹੀ ਬਹੁਤ ਬਹੁਤ ਧੰਨਵਾਦ ਹੈ ਜਿਹਨੇ ਸਮਾਂ ਕੱਢ ਕੇ ਤੇ ਇੱਧਰ ਨੂੰ ਚਾਲੇ ਪਾਏ ਆ। ਤੇ ਜਿਹੜੀ ਤੁਸੀਂ ਗੱਲ ਕਰਦੇ ਇੱਥੋਂ ਦੇ ਮਾਹੌਲ ਦੀ, ਮਾਹੌਲ ਤਾਂ ਬਾਈ ਹੁਣ ਰੱਖ ਲਾ ਵੀ ਉਹ ਦਿੱਲੀ ਵਾਲਾ ਬਾਰਡਰ ਬਣ ਗਿਆ, ਬਸ ਇੱਕ ਹੀ ਗੱਲ ਮੁੱਕਦੀ ਹੈ। ਜਿਹੜਾ ਹੈਗਾ ਵੀ ਇਹਦੇ 'ਚ ਕਮੀ ਕੋਈ ਨਹੀਂ, ਲੰਗਰ ਚੱਲ ਪਏ ਹੈ, ਖਾਲਸਾ ਏਡ ਪਹੁੰਚ ਗਈ ਹੈ, ਦਵਾਈਆਂ ਦੇ ਲੰਗਰ ਲੱਗੇ ਪਏ ਹੈ, ਪ੍ਰਸ਼ਾਦ ਬਣੀ ਜਾਂਦੇ ਹੈ, ਕਿੰਨੂ ਸੰਤਰੇ, ਜਿਹੋ ਜਿਹਾ ਰੱਖ ਲਾ ਮੌਸਮ ਦੇ ਹਿਸਾਬ ਦੇ ਨਾਲ ਜਿਹੋ ਜਿਹਾ ਮਟੀਰੀਅਲ ਹੈਗਾ ਆਪਣੇ ਖਾਣ ਵਾਲਾ, ਉਹ ਸਾਰਾ ਇੱਥੇ ਤਿਆਰ ਬਰ ਤਿਆਰ ਹੀ ਹੈ।
ਜਿਵੇਂ ਦਿੱਲੀ ਤੰਬੂ ਲਾਏ ਸੀਗੇ, ਘਰ ਪਾਏ ਸੀ ਲੋਕਾਂ ਨੇ, ਉਹ ਵੀ ਇੱਥੇ ਨਾ ਵੀ ਤੰਬੂ ਲਾ ਕੇ ਆਵਦੇ ਘਰ ਬਣਾ ਕੇ ਬਹਿ ਗਏ ਆ।
ਹਾਂ ਹਾਂ, ਸਾਰਾ ਉਸੇ ਤਰ੍ਹਾਂ ਦਾ ਮਾਹੌਲ ਹੀ ਆ ਬਾਈ। ਆ ਭੱਠੀਆਂ ਚੱਲੀ ਜਾਂਦੀਆਂ, ਚਾਹਾਂ ਧਰੀ ਬੈਠੇ ਆ, ਪ੍ਰਸ਼ਾਦੇ ਬਣੀ ਜਾਂਦੇ ਆ, ਸਭ ਕੁਝ ਬਸ ਉਹ ਉਸੇ ਤਰ੍ਹਾਂ ਦਾ ਮਾਹੌਲ ਹੀ ਹੈ। ਤੇ ਬਾਕੀ ਜੇ ਹੁਣ ਮੰਨ ਕੇ ਚਲੋ ਵੀ ਆਪਾਂ ਵੇਖੀਏ ਕਿਸਾਨਾਂ ਦੀ ਜਿਹੜੀ ਲੜਾਈ ਹੈ, ਇਹ ਲੜਾਈ ਨੂੰ ਜਿੱਤਣ ਵਾਸਤੇ ਤਾਂ ਫਿਰ ਘਰ ਤਾਂ ਛੱਡਣੇ ਹੀ ਪੈਂਦੇ ਆ, ਹਨਾ। ਇਹ ਚੀਜ਼ਾਂ ਸਾਰੀਆਂ ਇਹ ਕਿਸਾਨੀ ਜਿਹੜੀਆਂ ਨਾਲ ਜੁੜੀਆਂ ਜਿਹੜੀਆਂ ਹੈਗੀਆਂ ਆਪਣੀਆਂ ਮੰਗਾਂ ਹੈਗੀਆਂ, ਇਹਨਾਂ ਨੂੰ ਜੇ ਆਪਾਂ ਹਾਸਲ ਕਰਨਾ ਤਾਂ ਘਰ ਛੱਡਣੇ ਪੈਣਗੇ, ਸੜਕਾਂ ਤੇ ਆਉਣਾ ਪਊਗਾ, ਫੇਰ ਹੀ ਜਿਹੜੀ ਸੈਂਟਰ ਦੀ ਸਰਕਾਰ ਮੰਨੂਗੀ। ਇਹ ਪੋਲੀ ਪੈਰੀ ਮੰਨਣ ਵਾਲਾ ਮੋਦੀ ਹੈ ਨਹੀਂ ਗਾ, ਇਹਨੂੰ ਢਾਉਣਾ ਪੈਣਾ ਹੈ ਫਿਰ ਜਿਵੇਂ ਪਹਿਲਾਂ ਢਾਇਆ ਸੀ।
ਹਾਂ ਬਾਈ, ਜਿਵੇਂ ਆਪਾਂ ਬਾਰਡਰ ਤੇ ਜਾ ਕੇ ਆਏ ਆ ਹਨਾ, ਵੇਖਿਆ ਤੇ ਵੀ ਬੈਰੀਕੇਡਿੰਗ ਬਹੁਤ ਜ਼ਿਆਦਾ ਮਜ਼ਬੂਤ ਕੀਤੀ ਹੋਈ ਆ ਪਿਛਲੀ ਵਾਰ ਨਾਲੋਂ ਕਈ ਗੁਣਾ ਤਗੜੀ, ਜਿਵੇਂ RCC ਕੰਧਾਂ ਕੱਢੀਆਂ ਗਈਆਂ, ਲੈਟਰ ਲਾਏ ਪਏ ਆ ਹਨਾ, ਫੋਰਸ ਲਾਈ ਵੀ ਆ। 2-3 ਦਿਨਾਂ ਤੋਂ ਜਿਹੜੇ ਅਥਰੂ ਗੈਸ ਦੇ ਗੋਲੇ ਚੱਲੀ ਜਾਂਦੇ ਆ, ਰਬੜ ਦੀਆਂ ਗੋਲੀਆਂ ਵੀ ਚੱਲੀਆਂ ਜਾਂਦੀਆਂ, ਉਹਨੂੰ ਕਿਵੇਂ ਦੇਖਦੇ ਆ ਕਿ ਕਿਸਾਨ ਇਸ ਵਾਰ ਸਾਰੇ ਬੈਰੀਕੇਡ ਪੱਟ ਕੇ ਅੱਗੇ ਟੱਪ ਸਕਣਗੇ, ਕੀ ਲੱਗਦਾ ਤੁਹਾਨੂੰ? ਕਿਉਂਕਿ ਇਸ ਵਾਰ ਸਖਤਾਈ ਬਹੁਤ ਜ਼ਿਆਦਾ ਕੀਤੀ ਹੋਈ ਹੈ।
ਇਹ ਜਿਹੜਾ ਬਾਈ ਨੌਜਵਾਨੀ ਦਾ ਤੇ ਕਿਸਾਨਾਂ ਦਾ ਉਤਸ਼ਾਹ, ਇਹ ਤਾਂ ਨਹੀਂ ਕਹਿੰਦੇ ਵੀ ਪਿੱਛੇ ਮੁੜਨਾ ਹੈ, ਤੇ ਨਾ ਹੀ ਇਹ ਮੰਨ ਕੇ ਚੱਲੋ ਵੀ ਜੱਟ ਜਿਹੜੀ ਕੌਮ ਹੁੰਦੀ ਆ ਆਪਣੀ, ਨਾ ਹੀ ਇਹ ਪਿੱਛੇ ਮੁੜਨ ਵਾਲੀ ਕੌਮ ਹੈ ਇਹ।
ਹੂੰ ਹੂੰ
ਠੀਕ ਹੈ, ਆਪਾਂ ਹੁਣ ਅੱਗੇ ਗਏ ਆ, ਵੈਸੇ ਤਾਂ ਅਸੀਂ ਅੱਜ ਹੀ ਆਏ ਇੱਥੇ।
ਹੂੰ
ਇੱਥੇ ਕੁਛ ਕੁ ਲੋੜਵੰਦ ਵਸਤੂਆਂ ਸੀਗੀਆਂ ਜਿਹੜੀ ਆਪਣੀ ਜਥੇਬੰਦੀ ਨੂੰ ਜ਼ਰੂਰਤਾਂ ਸੀਗੀਆਂ, ਉਹ ਪਹੁੰਚਾਉਣ ਆਏ ਸੀ ਇੱਥੇ। ਤੇ ਪਰ ਅੱਗੇ ਜਾ ਕੇ ਦੇਖਿਆ ਅੱਜ ਤਾਂ ਮਾਹੌਲ ਸ਼ਾਂਤ ਹੈ।
ਹੂੰ
ਪਤਾ ਨਹੀਂ ਤਾਂ ਆਪਣੇ ਜਿਹੜੇ ਅਗਵਾਈ ਕਰ ਰਹੇ ਆਗੂ ਹੈ, ਉਹਨਾਂ ਨੇ ਬ੍ਰੇਕਾਂ ਤੇ ਪੈਰ ਰੱਖਿਆ ਨੌਜਵਾਨੀ ਦੇ ਵੀ ਅੱਗੇ ਵਧਣ ਤੋਂ ਹਜੇ ਰੋਕਿਆ ਗਿਆ ਹੈ। ਤੇ ਬਾਕੀ ਦੋਨੇ ਤਰਫੋਂ ਦੇਖਿਆ ਵੀ ਚਿੱਟੇ ਝੰਡੇ ਲੱਗੇ ਆ, ਚਿੱਟੇ ਝੰਡੇ ਤੋਂ ਸ਼ਾਂਤੀ ਦਾ ਪ੍ਰਤੀਕ ਮੰਨਿਆ ਜਾਂਦਾ, ਚਿੱਟੇ ਝੰਡੇ ਦੇ ਰੰਗ ਨੂੰ ਜਿਹੜਾ ਹੈਗਾ ਉਹ ਸ਼ਾਂਤੀ ਦਾ ਪ੍ਰਤੀਕ ਮੰਨਿਆ ਜਾਂਦਾ ਵੀ ਦੋਨਾਂ ਪਾਸਿਓਂ ਇੱਕ ਤਰ੍ਹਾਂ ਦੀ ਸ਼ਾਂਤੀ ਬਣਾਉਣ ਦਾ ਮਾਹੌਲ ਦਿਖਿਆ ਹੈ ਅੱਜ ਇੱਥੇ।
ਨਹੀਂ, ਜਿਵੇਂ ਲੱਗਦਾ ਵੀ ਬੈਰੀਕੇਡ ਭੰਨ ਕੇ ਟੱਪ, ਤੁਹਾਨੂੰ ਕੀ ਲੱਗਦਾ ਵੀ ਜਿਹੜੇ ਐਤਕੀ ਇੰਨੇ ਤਗੜੇ ਪ੍ਰਬੰਧ ਕੀਤੇ ਆ, ਕੀ ਹੱਲ ਲੱਗਦਾ ਹੈ, ਕਿਵੇਂ ਟੱਪਿਆ ਜਾ ਸਕਦਾ, ਇਹਨੂੰ ਪਾਰ ਪਾਇਆ ਜਾ ਸਕਦਾ?
ਪਾਰ ਤਾਂ ਬਾਈ ਯਾਰ ਜੇ ਵੇਖੀਏ ਤਾਂ ਹੁਣ ਸਿਪਾਹੀ ਤਾਂ ਹੁਣ ਰੱਖ ਲਾ ਵੀ ਇੱਕ ਇੱਕ ਵੀ ਨਹੀਂ ਆਉਂਦਾ ਆਪਣੀ ਇੰਨੀ ਪਬਲਿਕ ਨੂੰ, ਹਨਾ। ਇਹ ਫੋਰਸ ਹੈ ਜਿਹੜੀ, ਫੋਰਸ ਤਾਂ ਕੁਛ ਵੀ ਨਹੀਂ ਗੀ, ਇਹਦੇ ਤਾਂ ਬਹੁਤ ਪ੍ਰਬੰਧ ਹੈਗੇ, ਆਪਾਂ ਖੇਤਾਂ ਵਿੱਚ ਦੀ ਵੀ ਜਾ ਸਕਦੇ ਆਂ। ਇਹਨੂੰ ਰੱਖ ਲਾ ਵੀ ਰਸਤਾ ਜਿਹੜਾ ਹੈਗਾ ਮਿੱਟੀ ਦੇ ਨਾਲ ਪੱਧਰ ਕਰਕੇ ਉੱਪਰ ਦੀ ਰੈਂਪ ਬਣਾ ਕੇ ਵੀ ਆਪਾਂ ਲੰਘ ਸਕਦੇ ਆਂ। ਜੇਸੀਬੀਆਂ ਤੇ ਜਾਂ ਉਦਾਂ ਦੇ ਹੋਰ ਪ੍ਰਬੰਧ ਕੀਤੇ ਆ ਕਿਸਾਨਾਂ ਨੂੰ, ਉਹ ਪੱਟ ਕੇ ਵੀ ਲੰਘ ਸਕਦੇ ਆ।
ਬਾਕੀ ਜਿਹੜੇ ਕਿੱਲ ਸੀ ਉਹ ਤਾਂ ਦੇਖਿਆ ਕੱਲ ਤੋਂ ਦੋ ਦਿਨਾਂ ਵਿੱਚ ਜ਼ਿਮੀਂਦਾਰ ਨੇ ਪੱਟ ਪੱਟ ਕੇ ਜੇਬਾਂ 'ਚ ਪਾਈ ਫਿਰਦੇ ਆ, ਕਹਿੰਦੇ ਨਿਸ਼ਾਨੀ ਬਣਾ ਕੇ ਰੱਖਾਂਗੇ ਘਰੇ, ਅੱਥਰੂ ਗੈਸ ਦੇ ਗੋਲੇ ਜਿਹੜੇ ਚੱਲੇ ਸੀ ਉਹ ਲਈ ਫਿਰਦੇ ਆ।
ਉਹ ਤਾਂ ਬਾਈ ਝੋਲਿਆਂ 'ਚ ਪਾ ਪਾ ਲਿਜਾਣਗੇ ਜ਼ਿਮੀਂਦਾਰ, ਹੁਣ ਅਕਸਰ ਆਪਦੇ ਬੱਚਿਆਂ ਨੂੰ ਜਾ ਕੇ ਦਿਖਾਉਣਗੇ, ਸ਼ੋਅਰੂਮਾਂ ਦੇ ਵਿੱਚ, ਆਪਣੇ ਆਪਦੇ ਘਰਾਂ ਦੇ ਵਿੱਚ ਟਿਕਾਉਣਗੇ ਚੀਜ਼ਾਂ। ਇਹ ਪੁਲਿਸ ਵਾਲਿਆਂ ਦੇ ਜਿਹੜੇ ਉਹ ਰੋਕਣ ਵਾਸਤੇ ਪਲਾਸਟਿਕ ਦੇ ਬਣੇ ਹੁੰਦੇ ਆ ਸੇਫਟੀ ਉਹ ਹਨਾ, ਤੇ ਉਹਨਾਂ ਨੂੰ ਵੀ ਲੋਕ ਆਪਣੀਆਂ ਟਰਾਲੀਆਂ 'ਚ ਖੋਹ ਖੋਹ ਰੱਖੀ ਬੈਠੇ ਆ।
ਹਾਂ ਹਾਂ।
ਤੇ ਬਾਕੀ ਇਹੀ ਸੰਘਰਸ਼ ਦੇ ਵਿੱਚ ਨਿਸ਼ਾਨੀਆਂ ਹੁੰਦੀਆਂ ਬਾਈ, ਜੇ ਕੋਈ ਆਉਂਦਾ ਤਾਂ ਕੁਛ ਨਾ ਕੁਛ ਪ੍ਰਾਪਤ ਕਰਕੇ ਲੈ ਜਾਂਦਾ ਹੀ ਹੈ।
ਬਾਕੀ ਬਈ ਇੱਕ ਜਿਹੜਾ ਅਹਿਮ ਸਵਾਲ ਆ, ਜਿਹੜਾ ਜ਼ਰੂਰੀ ਗੱਲ ਆ, ਜਿਹੜੀਆਂ ਜਥੇਬੰਦੀਆਂ ਅੱਜ ਘਰਾਂ ਦੇ ਵਿੱਚ ਬੈਠੀਆਂ, ਕਈ ਜਥੇਬੰਦੀਆਂ ਆਪਣੇ ਆਪ ਨੂੰ ਕਹਾਉਂਦੀਆਂ ਵੀ ਸਾਡੀਆਂ ਜਥੇਬੰਦੀਆਂ ਬਹੁਤ ਵੱਡੀਆਂ, ਪਰ ਬੈਠੀਆਂ ਘਰਾਂ ਦੇ ਵਿੱਚ ਆ, ਉਹ ਆਈਆਂ ਨਹੀਂ, ਅਗਵਾਈ ਨਹੀਂ ਕਰ ਰਹੀਆਂ ਇੱਥੇ ਆ ਕੇ। ਜਿਵੇਂ ਪਿਛਲੀ ਵਾਰ ਦੇਖਿਆ ਸਾਰੀਆਂ ਜਥੇਬੰਦੀਆਂ ਆਈਆਂ ਸੀਗੀਆਂ, ਸਟੇਜਾਂ ਤੇ ਵੀ ਕਾਬਜ਼ ਹੋ ਗਏ ਸੀਗੇ, ਤੇ ਇਸ ਵਾਰ ਉਹ ਆਈਆਂ ਨਹੀਂ, ਘਰਾਂ 'ਚ ਬੈਠੀਆਂ, ਉਹਨਾਂ ਵਾਸਤੇ ਤੁਸੀਂ ਕੀ ਕਹਿਣਾ ਚਾਹੋਗੇ, ਤੁਹਾਨੂੰ ਉਹ ਕਿਵੇਂ ਲੱਗਦਾ?
ਉਹਨਾਂ ਵਾਸਤੇ ਬਾਈ ਸੁਨੇਹਾ ਤਾਂ ਇਹੀ ਹੈ, ਵੈਸੇ ਉਹਨਾਂ ਨੂੰ ਆ ਜਾਣਾ ਚਾਹੀਦਾ ਸੀ, ਤੇ ਪਰ ਇਹਨਾਂ ਨੇ ਬਹੁਤ ਵੱਡੀ ਗਲਤੀ ਕੀਤੀ ਹੈ ਜਿਹੜੇ ਉਹ ਆਏ ਨਹੀਂ, ਕਿਉਂਕਿ ਜਦੋਂ ਕਿਸਾਨੀ ਮੋਰਚਾ 2020 ਚੱਲਿਆ ਸੀ ਉਦੋਂ ਵੀ ਉਹੀ ਜਥੇਬੰਦੀਆਂ ਸੀਗੀਆਂ ਜਿਹੜੀਆਂ ਪਿਛਾਂਹ ਵੱਲ ਨੂੰ ਪੈਰ ਖਿੱਚਦੀਆਂ ਸੀਗੀਆਂ ਤੇ ਉਹ ਜਿਹੜਾ ਹੈਗਾ ਵੀ ਸੈਂਟਰ ਸਰਕਾਰ ਦੇ ਨਾਲ ਰਲ ਮਿਲ ਕੇ ਚੱਲਦੀਆਂ ਸੀਗੀਆਂ।
ਹਾਂ ਹਾਂ
ਤੇ ਅੱਜ ਵੀ ਉਹੀ ਜਥੇਬੰਦੀਆਂ ਅੱਜ ਜਿਹੜੀਆਂ ਹੈਗੀਆਂ MSP ਦੀ ਲੜਾਈ ਲੜਨ ਵਾਸਤੇ, ਅੱਜ ਵੀ ਇਹ ਜਥੇਬੰਦੀਆਂ ਨਾਲ ਨਹੀਂ ਕਿਸਾਨਾਂ ਦੇ ਤੁਰੀਆਂ।
ਹੂੰ
ਅਕਸਰ ਜੇ ਕਿਸਾਨਾਂ ਦਾ ਪੱਖ ਦੇਖਿਆ ਜਾਵੇ ਹੈ ਤਾਂ ਉਹ ਵੀ ਕਿਸਾਨ ਹੀ ਹੈ ਨਾ, ਉਹਨਾਂ ਨੂੰ ਵੀ ਆ ਜਾਣਾ ਚਾਹੀਦਾ ਸੀ।
ਹੂੰ ਹੂੰ
ਪਰ ਉਹ ਪਤਾ ਨਹੀਂ ਕਿਉਂ, ਮੰਨ ਕੇ ਚੱਲੋ ਵੀ ਕੀ ਉਹਨਾਂ ਦੇ ਮਨ ਦੇ ਵਿੱਚ ਹੈ, ਜਾਂ ਉਹ ਸੈਂਟਰ ਨਾਲ ਘਿਓ ਖਿਚੜੀ ਵਾਲੀ ਗੱਲ ਕਹਿ ਸਕਦੇ ਆ ਵੀ ਉਹਨਾਂ ਨੇ ਉਦੋਂ ਵੀ ਚੱਡਿਆਂ 'ਚ ਪੂਛ ਹੀ ਰੱਖੀ ਹੈ ਤੇ ਅੱਜ ਵੀ ਉਹਨਾਂ ਨੇ ਚੱਡਿਆਂ 'ਚ ਪੂਛ ਹੀ ਰੱਖੀ ਹੈ ਆਪਦੀ।
ਹੁਣ ਬਈ ਜਿਵੇਂ ਆਪਾਂ ਲੋਕਾਂ 'ਚ ਅਕਸਰ ਵਿਚਰਦੇ ਆ ਹਨਾ, ਲੋਕਾਂ ਦਾ ਕਹਿਣਾ ਵੀ ਜਿਹੜੀਆਂ ਜਥੇਬੰਦੀਆਂ ਘਰਾਂ 'ਚ ਬੈਠੀਆਂ, ਲੋਕ ਬਾਗੀ ਹੋ ਕੇ ਉਹਨਾਂ ਤੋਂ ਬਹੁਤ ਆਏ ਵੀ ਆ ਕਿਸਾਨ, ਪਰ ਬਹੁਤੇ ਕਿਸਾਨ ਘਰਾਂ 'ਚ ਬੈਠੇ ਉਹਨਾਂ ਜਥੇਬੰਦੀਆਂ ਨਾਲ ਜੁੜੇ ਹੋਏ। ਕੀ ਉਹਨਾਂ ਕਿਸਾਨਾਂ ਨੂੰ MSP ਨਹੀਂ ਚਾਹੀਦੀ? ਜਾਂ ਜਿਵੇਂ ਲੋਕ ਹੁਣ ਆਪਾਂ ਵੇਖਿਆ ਵਿਰੋਧ ਕਰ ਰਹੇ ਆ, ਕਹਿੰਦੇ ਪਰਚੀ ਕੱਟਣ ਵਾਸਤੇ ਤਾਂ 6 ਮਹੀਨਿਆਂ ਤੋਂ ਆ ਜਾਂਦੇ ਆ, ਤੇ ਕੀ ਗੱਲ ਆ ਜਿਹੜੀ MSP ਆ ਜਾਂ ਲਖੀਮਪੁਰ ਖੀਰੀ ਵਾਲੇ ਆ ਜਾਂ ਜਿਹੜੀਆਂ ਮੰਗਾਂ, ਕੀ ਇਹ ਬਈ ਅਸੀਂ ਕਿਸਾਨ ਨਹੀਂ, ਸਾਨੂੰ ਨਹੀਂ ਚਾਹੀਦੀਆਂ ਗਾ? ਜਿਹੜੇ ਕਿਸਾਨ ਘਰਾਂ 'ਚ ਬੈਠੇ ਉਹਨਾਂ ਦੇ ਆਗੂਆਂ ਨੂੰ ਇਹ ਸਵਾਲ ਆ ਲੋਕਾਂ ਦੇ।
ਇਹ ਬਾਈ ਜਥੇਬੰਦੀ, ਜਿਹੜਾ ਵੀ ਬੰਦਾ ਕਿਸੇ ਨਾ ਕਿਸੇ ਜਥੇਬੰਦੀ ਦੇ ਵਿੱਚ ਜੁੜਿਆ, ਉਹਨਾਂ ਦਾ ਫਰਜ਼ ਬਣਦਾ ਵੀ ਆਪਣੇ ਆਗੂਆਂ ਨੂੰ ਇਹ ਸਵਾਲ ਕਰਨ ਇਹ। ਠੀਕ ਹੈ, ਅੱਜ ਬਹੁਤ ਰੱਖ ਲਾ ਵੀ ਕਿਸਾਨ ਸੀਗੇ, ਕੋਈ ਉਗਰਾਹਾਂ ਜਥੇਬੰਦੀ ਦੇ ਵਿੱਚੋਂ ਆਇਆ ਸੀ, ਕਿਸੇ ਹੋਰ ਆਪਣੀਆਂ ਜਥੇਬੰਦੀਆਂ ਜਿਹੜੀਆਂ ਨਹੀਂ ਆਪਣੇ ਇਸ ਮੋਰਚੇ ਦੇ ਵਿੱਚ ਆਈਆਂ, ਪਰ ਉਹਨਾਂ ਜਥੇਬੰਦੀਆਂ ਦੇ ਕਿਸਾਨ ਕਿਸਾਨ ਇੱਥੇ ਆਏ ਵੇ ਆ। ਕਿਸਾਨ ਆਏ ਆ ਆਪਦੀ MSP ਦੀ ਖਾਤਰ। ਉਹ ਆਂਹਦੇ ਵੀ ਸਾਡੇ ਆਗੂ ਲੜਾਈ ਨਹੀਂ ਲੜਦੇ, ਨਾ ਲੜਨ, ਪਰ ਆਂਹਦੇ ਵੀ ਸਾਨੂੰ MSP ਚਾਹੀਦੀ ਹੈ, MSP ਦੀ ਖਾਤਰ ਕਿਸਾਨ ਆਏ ਆ। ਉਹਨਾਂ ਜਥੇਬੰਦੀਆਂ ਦੇ ਵਿੱਚੋਂ ਵੀ ਆਏ ਆ, ਪਰ ਉਹ ਜਥੇਬੰਦੀਆਂ ਦੇ ਆਗੂ ਦੇ ਤੌਰ ਤੇ ਉਹਨਾਂ ਦਾ ਫਰਜ਼ ਬਣਦਾ ਸੀ ਆਪਦੇ ਕਿਸਾਨਾਂ ਨੂੰ ਜਾਗਰੂਕ ਕਰਨ ਦਾ, ਨਾਲ ਉਹਨਾਂ ਦੇ ਤੁਰਨ ਦਾ, ਅੱਗੇ ਲੱਗ ਕੇ ਲੜਨ ਦਾ। ਜਿਵੇਂ ਡੱਲੇਵਾਲ ਸਾਹਿਬ ਜੀ ਹੈ, ਸਵਰਨ ਪੰਧੇਰ ਜੀ ਹੈ, ਇਹ ਰੱਖ ਲਾ ਵੀ ਇਹਨਾਂ ਦੇ ਸ਼ਰਲੇ ਜਾਂ ਚੰਟ ਵੀ ਲੱਗੇ ਹੈਗੇ ਆ ਗੋਲੀਆਂ ਵਗੈਰਾ ਦੇ, ਹਨਾ, ਤੇ ਇਹਨਾਂ ਨੇ ਸੱਟਾਂ ਵੀ ਥੋੜੀਆਂ ਬਹੁਤੀਆਂ ਝੱਲੀਆਂ, ਤਕਲੀਫਾਂ ਵੀ ਇਹ ਝੱਲੀ ਜਾਂਦੇ ਆ। ਜੇ ਆਪਣਾ ਆਗੂ ਹੀ ਮੰਨ ਕੇ ਚੱਲੋ ਲੜਾਈ ਤੋਂ ਪਿੱਛੇ ਹੈ, ਹਨਾ, ਤੇ ਫਿਰ ਜਿਹੜੀ ਉਹਨਾਂ ਦੇ ਸਿਪਾਹੀ ਉਹ ਕਿਵੇਂ ਲੜਨਗੇ, ਹਨਾ? ਇਹਨਾਂ ਨੂੰ ਅੱਗੇ ਆਉਣਾ ਚਾਹੀਦਾ ਸੀ।
ਬਈ ਇੱਕ ਆਖਰੀ ਸਵਾਲ ਆ, ਜਿਵੇਂ ਆਪਾਂ ਕਈ ਪਿੰਡਾਂ ਦੇ ਵਿੱਚ ਦੇਖਿਆ, ਕੱਲ੍ਹ ਆਪਾਂ ਸ਼ੇਰੋ ਪਿੰਡ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿੱਥੇ ਉਗਰਾਹਾਂ ਜਥੇਬੰਦੀ ਆਈ ਸੀਗੀ, ਉਹਨਾਂ ਦਾ ਲੋਕਾਂ ਨੇ ਵਿਰੋਧ ਕੀਤਾ। ਕਿ ਇਹ ਲੋਕ ਜਾਗਰੂਕ ਹੋ ਚੁੱਕੇ ਆ ਪਿੰਡਾਂ ਵਿੱਚ, ਇਹਨਾਂ ਨੂੰ ਸਵਾਲ ਜਵਾਬ ਕਰਨ ਲੱਗ ਗਏ ਆ ਨਾ, ਵਿਰੋਧ ਹੋਣ ਲੱਗ ਗਿਆ ਇਹਨਾਂ ਦਾ? ਕੀ ਇਹਦੇ ਬਾਰੇ ਕੀ ਕਹਿਣਾ ਚਾਹੋਗੇ, ਜਾਂ ਜਿਹੜੇ ਉਹਨਾਂ ਯੂਨੀਅਨਾਂ ਦੇ ਨਾਲ ਕਿਸਾਨ ਜੁੜੇ ਹੋਏ ਆ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਤੁਸੀਂ ਬਾਈ?
ਇਹ ਬਾਈ ਗੱਲਾਂ ਸਾਰੀਆਂ ਹੀ ਹੈ, ਜੇ ਮੰਨ ਕੇ ਚਲੋ ਆਪਾਂ ਖੁੱਲ੍ਹ ਕੇ ਵਿਚਾਰ ਕਰਦੇ ਆ ਨਾ, ਜਿਵੇਂ ਇਹਦੇ ਨਾਲ ਜੁੜਿਆ ਸਵਾਲ ਦੀਪ ਸਿੱਧੂ ਵਾਲਾ ਵੀ ਆਉਂਦਾ ਹੈ। ਦੀਪ ਸਿੱਧੂ ਨੇ ਮੰਨ ਕੇ ਚੱਲੋ ਜਦੋਂ ਪਹਿਲਾਂ ਕਿਸਾਨੀ ਮੋਰਚੇ ਦੇ ਵਿੱਚ ਉਹਨੇ ਕੁਝ ਗੱਲਾਂ ਕਹੀਆਂ ਸੀਗੀਆਂ ਜਿਹੜੀਆਂ ਅੱਜ ਸੱਚ ਸਾਬਤ ਹੋਈਆਂ। ਇਹ ਨਸਲਾਂ ਦੀ ਲੜਾਈ ਹੈ, ਇਹ ਫਸਲਾਂ ਦੀ ਹੈ, ਆਪਣੀ ਹੋਂਦ ਦੀ ਲੜਾਈ ਹੈ, ਠੀਕ ਹੈ। ਜਿਹੜੇ ਤਾਂ ਉਹਨਾਂ ਚੀਜ਼ਾਂ ਉਹਦੀਆਂ ਗੱਲਾਂ ਨੂੰ ਬਾਈ ਫੋਲੋ ਕਰ ਗਏ, ਸਮਝ ਗਏ, ਠੀਕ ਹੈ। ਆਹ ਨੌਜਵਾਨ ਹੈ, ਨੌਜਵਾਨ ਹੁਣ ਜੇ ਦੀਪ ਸਿੱਧੂ ਹੈ ਜਿਹੜਾ, ਉਹ ਦੁਨੀਆ ਤੇ ਹੈ ਨਹੀਂਗਾ, ਪਰ ਅੱਜ ਹਜ਼ਾਰਾਂ ਦੀਪ ਦੀ ਰੋਸ਼ਨੀ ਨੂੰ ਲੈ ਕੇ ਰੱਖ ਲਾ ਵੀ ਹਜ਼ਾਰਾਂ ਦੀਪ ਇੱਥੇ ਇਕੱਠਾ ਹੋਇਆ ਹੈ। ਇਹ ਤਾਂ ਹੀ ਆਇਆ ਨਾ, ਜੇ ਉਹਨੇ ਜਾਗਰੂਕ ਕੀਤਾ ਤਾਂ ਨੌਜਵਾਨੀ ਫੇਰ ਉੱਠ ਕੇ ਆਈ ਅੱਜ। ਉਹਨਾਂ ਨੂੰ ਪਤਾ ਲੱਗ ਗਿਆ ਯਾਰ ਵੀ ਹਾਂ, ਇਹ ਲੜਾਈ ਸਾਡੀ ਨਸਲਾਂ ਦੀ, ਫਸਲਾਂ ਦੀ, ਹੋਂਦ ਦੀ, ਇਹ ਸਭ ਕਾਹੇ ਦੀ ਲੜਾਈ ਸਾਡੀ ਆਪਦੀ ਹੈ, ਇਹ ਤੇ ਸਾਨੂੰ ਲੜਨੀ ਪੈਣੀ ਹੈ।
ਪਰ ਜਿਹੜੀਆਂ ਜਥੇਬੰਦੀਆਂ ਅੱਜ ਘਰਾਂ ਦੇ ਵਿੱਚ ਬੈਠੀਆਂ ਬਾਈ, ਇਹੀ ਜਥੇਬੰਦੀਆਂ ਨੇ ਉਸ ਟਾਈਮ ਤੇ ਦੀਪ ਦਾ ਵਿਰੋਧ ਕੀਤਾ ਸੀਗਾ, ਇਹਨਾਂ ਨੇ ਦੀਪ ਨੂੰ ਗੱਦਾਰ ਕਿਹਾ ਸੀਗਾ, ਤੇ ਇਹੀ ਜਥੇਬੰਦੀਆਂ ਅੱਜ ਘਰਾਂ 'ਚ ਬੈਠੀਆਂ ਤੇ ਆ ਨਹੀਂ ਰਹੀਆਂ।
ਪਰ ਇਹ ਤਾਂ ਲੋਕਾਂ ਨੂੰ ਸਮਝ ਆਉਣੀ ਚਾਹੀਦੀ ਹੈ ਬਾਈ ਯਾਰ, ਹੁਣ ਗੱਦਾਰ ਕੌਣ ਹੈ ਤੇ ਫਿਰ ਲੜਾਈ ਦਾ ਸਿਪਾਹੀ ਕੌਣ ਹੈ, ਹਨਾ? ਜੇ ਅੱਜ ਘਰਾਂ 'ਚ ਬੈਠੇ ਤਾਂ ਗੱਦਾਰ ਅਖਵਾਉਣ ਦੇ ਹੱਕਦਾਰ ਤਾਂ ਸਹੀ ਮਾਇਨੇ ਇਹੀ ਹੈ।
ਜਿਵੇਂ ਗੱਲਾਂ ਸਾਹਮਣੇ ਨਿਕਲ ਕੇ ਆਈਆਂ, ਜਦੋਂ ਪਿਛਲਾ ਮੋਰਚਾ ਚੱਲਿਆ ਸੀ, ਉਦੋਂ ਵੀ ਇਹੀ ਜਥੇਬੰਦੀਆਂ ਪੈਰ ਪਿੱਛੇ ਖਿੱਚ ਰਹੀਆਂ ਸੀਗੀਆਂ, ਡੱਲੇਵਾਲ ਸਾਹਿਬ ਜਾਂ ਕੁਝ ਜਥੇਬੰਦੀਆਂ ਸੀਗੀਆਂ ਜਿਹੜੀਆਂ ਕਹਿ ਰਹੀਆਂ ਸੀ ਆਪਾਂ ਹੋਰ ਮਹੀਨਾ ਬਹਿ ਕੇ ਸਾਰੀਆਂ ਮੰਗਾਂ ਮੰਨ ਲਾਂਗੇ। ਇਹੀ ਜਥੇਬੰਦੀਆਂ ਜਿਹੜੀਆਂ ਅੱਜ ਘਰਾਂ ਦੇ ਵਿੱਚ ਬੈਠੀਆਂ, ਇਹੀ ਜਥੇਬੰਦੀਆਂ ਉਦੋਂ ਪੈਰ ਪਿੱਛੇ ਖਿੱਚ ਕੇ ਧੱਕੇ ਨਾਲ ਲੈ ਕੇ ਆਈਆਂ।
ਹਾਂ, ਇਹਨਾਂ ਦੀ ਕਮਜ਼ੋਰੀ ਆ ਬਾਈ ਇਹ, ਜਾਂ ਤਾਂ ਇਹ ਲੜਾਈ ਲੜ ਨਹੀਂ ਸਕਦੇ, ਜਾਂ ਇਹਨਾਂ ਨੂੰ ਸਮਝ ਨਹੀਂ, ਜਾਂ ਇਹ ਇਕੱਲੀ ਫੰਡਿੰਗ ਹੀ ਦੇਖਦੇ ਆ, ਲੋਕਾਂ ਦਾ ਫਾਇਦਾ, ਕਿਸਾਨਾਂ ਦਾ ਫਾਇਦਾ ਜਾਂ ਨੁਕਸਾਨ ਆ, ਉਹ ਚੀਜ਼ ਨੂੰ ਨਹੀਂ ਦੇਖਦੇ। ਇਹ ਇਹਨਾਂ ਦੇ ਆਪਦੀ ਸੋਚ ਤੇ ਨਿਰਭਰ ਕਰਦੀ ਹੈ ਚੀਜ਼ ਇਹ ਵੀ ਕਿਉਂ ਇਹ ਪਿਛਾਂਹ ਰਹਿੰਦੇ ਆ। ਤੇ ਪਰ ਲੋਕ ਜਾਗਰੂਕ ਹੈਗੇ ਆ, ਲੋਕ ਮੋਰਚੇ ਦੇ ਵਿੱਚ ਡਟੇ ਆ। ਹੁਣ ਮੰਨ ਕੇ ਚੱਲੋ ਵੀ ਆਪਣੇ ਪੰਜਾਬ ਦੇ ਵਿੱਚ 13 12,000 ਤੇ 400 ਕੁਛ ਪਿੰਡ ਹੈ, ਮੰਨ ਕੇ ਚੱਲੋ 12,500 ਪਿੰਡ ਹੈ। ਇੱਕ ਪਿੰਡ ਦੇ ਵਿੱਚੋਂ ਇੱਕ ਟਰਾਲੀ ਵੀ ਆਈ ਹੈ ਤਾਂ 13,000 ਟਰਾਲੀ ਆਪਣੀ ਖੜੀ ਹੈ ਮੋਰਚੇ ਦੇ ਵਿੱਚ ਆਈ। ਕੋਈ ਨਾ ਹਰੇਕ ਪਿੰਡ ਹੈ ਜਿਹੜਾ ਕੋਈ ਨਾ ਕੋਈ ਕਿਸੇ ਨਾ ਕਿਸੇ ਜਥੇਬੰਦੀ ਦੇ ਨਾਲ ਜੁੜਿਆ ਹੋਇਆ ਹਨਾ। ਹੁਣ 13,000 ਟਰਾਲੀ ਆ, ਲੱਖਾਂ ਬੰਦਿਆਂ ਦਾ ਇੱਥੇ ਇਕੱਠ ਹੈਗਾ। ਰੱਖ ਲਾ ਵੀ 4-4 5-5 ਕਿਲੋਮੀਟਰ ਦੇ ਕਾਫਲੇ ਆ, ਚਾਰ ਚਾਰ ਲਾਈਨਾਂ ਲੱਗੀਆਂ ਹੋਈਆਂ, ਟਰੈਕਟਰ ਟਰਾਲੀਆਂ ਦੀਆਂ, ਤੇ ਨੌਜਵਾਨਾਂ ਦੀ ਅਗਵਾਈ ਹੈ ਜਿਹੜੇ ਭਾਨੇ ਸਿੱਧੂ ਵਰਗੇ ਆ, ਦੀਪ ਸਿੱਧੂ ਦੇ ਰੱਖ ਲਾ ਸਮਰਥਕ ਜਿਹੜੇ ਹੈਗੇ ਆ, ਵਾਰਸ ਪੰਜਾਬ ਜਥੇਬੰਦੀ ਦੇ ਹੈਗੇ ਆ, ਸਮਰਥਕ ਆਗੂ ਹੈਗੇ ਆ, ਜਾਂ ਲੱਖੇ ਸਿਧਾਣੇ ਵਰਗੇ ਹੈਗੇ ਆ, ਉਹ ਬਾਈ ਆਗੂ ਬਣ ਕੇ ਇੱਥੇ ਆਏ ਆ ਤੇ ਸੰਭਾਲਾ ਸੰਭਾਲੀ ਜਾਂਦੇ ਆ ਸਾਰੇ।
ਧੰਨਵਾਦ ਬਾਈ।
ਹਾਂ, ਠੀਕ ਆ ਬਾਈ।
ਪ੍ਰਧਾਨ ਜੀ, ਜਿਹੜਾ ਤੁਸੀਂ ਮੋਰਚਾ, ਤੁਸੀਂ ਤਾਂ ਪਹਿਲੇ ਦਿਨ ਤੋਂ ਡਟੇ ਹੋਏ ਜਿੱਦੇ ਦੇ ਟਰਾਲੀਆਂ ਆਈਆਂ ਹਨਾ, ਤੇ ਤੁਹਾਨੂੰ ਕਿਵੇਂ ਮਾਹੌਲ ਲੱਗ ਰਿਹਾ, ਕਿਵੇਂ ਲੱਗ ਰਿਹਾ ਇੱਥੇ ਆਏ?
ਮਾਹੌਲ ਜਾਣੇ ਬੱਚਾ ਜਿੰਨੇ ਵੀ ਮੁੰਡੇ ਖੁੰਡੇ ਆ, ਸਾਰਿਆਂ ਦੇ ਰਗਾਂ 'ਚ ਖੂਨ ਆ, ਬਹੁਤ ਤੇਜ਼ੀ ਨਾਲ ਵੜ ਰਿਹਾ ਗਾਂਹ ਨੂੰ, ਵੀ ਕਹਿੰਦੇ ਵੀ ਅਸੀਂ ਪਿਛਾਂਹ ਨਹੀਂ ਹਟਦੇਗੇ ਤੇ ਪੂਰੇ ਜੋਰਾਂ ਤੇ ਹੈ ਕੰਮ ਲੜਾਈ। ਤੇ ਇਹਦਾ ਕਾਮਰੇਡ ਆ ਜਿਹੜੇ ਬੈਠੇ ਘਰਾਂ 'ਚ ਬੈਠੇ ਆ।
ਤੇ ਜਿਵੇਂ ਬਾਈ ਤੁਸੀਂ ਉੱਥੇ
ਜਥੇਬੰਦੀਆਂ ਦੂਜੀਆਂ ਕਾਮਰੇਟਾਂ ਦੀਆਂ, ਉਹ ਜਿਹੜੀਆਂ ਆਈਆਂ ਨਹੀਂ ਇੱਥੇ।
ਤੇ ਤੁਸੀਂ ਉੱਥੇ ਦੇ ਜਿਵੇਂ ਆਏ ਆ ਬਾਈ, ਕਿਸੇ ਚੀਜ਼ ਦੀ ਤੁਹਾਨੂੰ ਕਮੀ ਇੱਥੇ ਲੱਗੀ ਹੋਵੇ?
ਹਾਂ ਜੀ, ਕੋਈ ਕਾਸੇ ਦੀ ਨਹੀਂ ਗੀ, ਵਾਧੂ ਪ੍ਰਸ਼ਾਦ ਦੇ ਲੱਡੂ ਸਾਰਾ ਕੁਝ ਵਾਧੂ ਮਿਲੀ ਜਾਂਦਾ, ਦਾਲਾਂ ਰੋਟੀਆਂ ਸਬਜ਼ੀਆਂ ਜਾਣੇ ਮੱਲੋ ਮੱਲੀ ਖਾ ਖਾ ਕੇ ਜਾਂਦੇ ਆ ਵੀ ਦੋ ਦੋ ਖਾਓ ਸਾਡੇ ਲੰਗਰਾਂ 'ਚੋਂ ਯਾਰ, ਇੱਕ ਹੀ ਖਾਓ। ਮਿੰਟਾਂ ਮਿੰਟਾਂ ਨਾਲ ਪ੍ਰਸ਼ਾਦਾ ਛਕਾਉਂਦੇ ਆ ਸਾਨੂੰ ਵੀ ਛਕੋ ਦੋ ਥੋੜਾ ਥੋੜਾ।
ਮਤਲਬ ਕਿ ਤੁਹਾਡੇ ਕਹਿਣ ਦਾ ਭਾਵ ਜਿਵੇਂ ਦਿੱਲੀ ਵਾਲਾ ਮਾਹੌਲ ਸੀਗਾ, ਦਿੱਲੀ ਦੇ ਬਾਰਡਰ ਤੇ ਆਪਾਂ ਬੈਠੇ ਆ 2020 ਦੇ ਵਿੱਚ, ਉਹੀ ਮਾਹੌਲ ਇੱਥੇ ਬਣਿਆ ਪਿਆ?
ਇਹ ਤਾਂ ਉਦੋਂ ਤੇਜ਼ ਹੋ ਗਿਆ ਇਹ।
ਉਦੋਂ ਵੀ ਤੇਜ਼ ਹੋਇਆ ਪਿਆ।
ਉਦੋਂ ਵੀ ਤੇਜ਼ ਹੈ ਇਹ, ਉਹਦੇ ਨਾਲੋਂ ਤਾਂ ਬਹੁਤ ਗੁਣੇ ਤੇਜ਼ ਹੈ, ਅੱਗੇ ਨਾਲੋਂ ਤਾਂ ਬਹੁਤ ਤੇਜ਼ੀ ਹੈ ਅੱਗੇ ਜੋ।
ਤੇ ਜਿਹੜੀਆਂ ਜਥੇਬੰਦੀਆਂ ਤੁਸੀਂ ਕਿਹਾ ਵੀ ਕਾਮਰੇਡ ਜਥੇਬੰਦੀਆਂ ਘਰਾਂ ਵਿੱਚ ਬੈਠੀਆਂ ਨਾ, ਉਹਨਾਂ ਨੂੰ ਜਿਹੜੇ ਉਹਨਾਂ ਨਾਲ ਕਿਸਾਨ ਜੁੜੇ ਹੋਏ ਆ, ਉਹਨਾਂ ਜਥੇਬੰਦੀਆਂ ਨਾਲ, ਉਹਨਾਂ ਨੂੰ ਤੁਸੀਂ ਕੋਈ ਸੁਨੇਹਾ ਦੇਣਾ ਚਾਹੋਗੇ?
ਉਹਨਾਂ ਸੁਨੇਹਾ ਹੋਇਆ ਨਾ ਵੀ ਤੁਸੀਂ ਵੇਖ ਕੇ ਜਥੇਬੰਦੀ ਕੰਨੀ ਤੇ ਰਾਹ ਲੱਗ ਜਾਓ, ਕਿਸੇ ਜਵਾਬ ਦੇ ਗੱਭਰੂ ਵੇਖੋ ਜਵਾਨ ਜਿਹੜੇ ਬਾਰਡਰਾਂ ਤੇ ਖੜੇ ਆ, ਤੇ ਵੀ ਇਹਨਾਂ ਨਾਲ ਆ ਕੇ ਸਾਥ ਦਿਓ, ਵੀ ਇਹਨਾਂ ਦੇ ਮਗਰ ਕਿਉਂ ਲੱਗਿਆ ਕਾਮਰੇਟਾਂ ਦੇ ਮਗਰ।
ਹਾਂ, ਵੀ ਜਿਵੇਂ ਆਪਣੇ ਬਜ਼ੁਰਗ ਆ ਹਨਾ, ਆਪਾਂ ਵੇਖਿਆ ਅੱਥਰੂ ਗੈਸ ਦੇ ਗੋਲੇ ਚੱਲੀ ਜਾਂਦੇ ਆ, ਬਜ਼ੁਰਗ ਬੈਠੇ ਆ ਵਿਚਾਰੇ ਹਨਾ, ਹਮਲੇ ਹੋ ਰਹੇ ਆ, ਤੇ ਮੰਨ ਲਾ ਸੈਂਟਰ ਸਰਕਾਰ ਇਹਨਾਂ ਧੱਕਾ ਜਿਹੜਾ ਕਰ ਰਹੀ ਹੈ ਕਿਸਾਨਾਂ ਦੇ ਨਾਲ।
ਪੂਰਾ ਹੀ ਧੱਕਾ ਕਰ ਰਹੀ ਹੈ ਜੀ, ਦੂਜਾ ਗੱਭਰੂ ਸਭ ਦੂਰੇ ਬਹੁਤ ਅੱਤਰੇ ਖੜੇ ਆ ਜਮਾਂ।
ਜਿਵੇਂ ਕਿ ਆਪਾਂ ਵੇਖਿਆ 100 ਤੋਂ ਲੈ ਕੇ 150 ਕਿਸਾਨ ਕਹਿੰਦੇ ਇਸ ਸ਼ੰਭੂ ਬਾਰਡਰ ਤੇ ਤੇ 70-80 ਕਿਸਾਨ ਇਸ ਖਨੌਰੀ ਬਾਰਡਰ ਤੇ ਜ਼ਖਮੀ ਹੋਏ ਆ।
ਹੋਏ ਆ ਜੀ, ਕੱਲ ਹੋਏ ਆ, ਅਸੀਂ ਕੋਲੇ ਸੀਗੇ ਕੱਲ, ਇੱਕ ਦੇ ਮੋਢੇ 'ਚ ਵੱਜੀ ਵੀ ਹੈ, ਇੱਕ ਦੋ ਦੇ ਗਿੱਟੇ 'ਚ ਵੱਜੀ ਵੀ ਹੈ।
ਠੀਕ ਹੈ।
ਪੂਰੇ ਜਾਣੇ ਵੀ ਯੁੱਧ ਪੂਰਾ ਲੱਗਿਆ ਹੋਇਆ ਸੀ ਉਹਨਾਂ ਦਾ ਮੋਰਚਾ।
ਪਹਿਲਾਂ ਤੋਂ ਲੈ ਕੇ ਤੇ ਅੱਜ ਤੁਹਾਨੂੰ ਮਾਹੌਲ ਕਿਵੇਂ ਲੱਗ ਰਿਹਾ? ਅੱਜ ਸ਼ਾਂਤ ਹੈ?
ਅੱਜ ਸ਼ਾਂਤੀ ਹੈ ਮਾਹੌਲ। ਅੱਜ ਸੂਬੇ ਦਾ ਪ੍ਰਧਾਨ ਡੱਲੇਵਾਲ ਆਇਆ ਸੀਗਾ, ਉਹ ਕਹਿੰਦਾ ਵੀ ਅੱਜ ਸ਼ਾਂਤੀ, 5 ਵਜੇ ਮੀਟਿੰਗ ਹੈ, ਵੀ ਉਸ ਤੋਂ ਬਾਅਦ ਆਪਾਂ ਕੋਈ ਅਸੀਂ ਮੂਹਰੇ ਲਾ ਕੇ ਤੁਰਾਂਗੇ, ਉਸ ਤੋਂ ਬਾਅਦ ਕੋਈ ਮੁੱਦਾ ਐਕਸ਼ਨ ਲਿਆ ਜਾਊਗਾ।
ਐਕਸ਼ਨ ਲਿਆ ਜਾਊਗਾ। ਧੰਨਵਾਦ।
ਧੰਨਵਾਦ।
ਛੋਟੇ ਛੋਟੇ ਬੱਚੇ ਆ ਬਾਈ, ਹੁਣ ਜਿਵੇਂ ਜਿਹੜੇ ਨੌਜਵਾਨ ਛੋਟੇ ਛੋਟੇ ਬੱਚੇ ਇੱਥੇ ਆਏ ਆ, ਧਰਨੇ ਤੇ ਬੈਠੇ ਆ, ਠੀਕ ਹੈ, ਵੱਡੇ ਹੋ ਗਏ, ਇਹਨਾਂ ਨੇ ਆਗੂ ਬਣ ਕੇ ਇਹਨਾਂ ਨੇ ਫੇਰ ਲੜਾਈਆਂ ਲੜਨੀਆਂ ਤੇ ਆਗੂ ਬਣ ਕੇ ਇਹਨਾਂ ਨੇ ਸੰਭਾਲਣਾ ਹੈ, ਮੋਰਚੇ ਸੰਭਾਲਣੇ ਆ। ਹੁਣ ਰੱਖ ਲੈ ਕਿਸੇ ਬੱਚੇ ਦੀ 8 ਸਾਲ ਉਮਰ ਹੋਊਗੀ, ਕਿਸੇ ਦੀ 11 12 ਸਾਲ ਹੋਊਗੀ, ਛੋਟੀ ਛੋਟੀ ਉਮਰ ਦੇ ਬੱਚੇ ਹੈਗੇ ਆ ਹਨਾ। ਇਹਨਾਂ ਚੀਜ਼ਾਂ ਨੂੰ ਇਹ ਸਮਝਣਗੇ। ਅੱਜ ਜੇ ਕਿਸਾਨੀ ਮੋਰਚੇ ਦੇ ਵਿੱਚ ਆਏ ਨਾ ਤੇ ਇਹਨਾਂ ਚੀਜ਼ਾਂ ਨੂੰ ਸਮਝਣਗੇ। ਇਹਨਾਂ ਦੀ ਜ਼ਰੂਰ ਵੀਡੀਓ ਬਣਾਈ ਜਾਵੇ, ਇਹਨਾਂ ਨੂੰ ਦਿਖਾਇਆ ਜਾਵੇ ਵੀ ਇਹ ਛੋਟੇ ਛੋਟੇ ਬੱਚਿਆਂ ਦਾ ਕਿੰਨਾ ਸਮਰਥਨ ਹੈ।
ਕਿਵੇਂ ਬੱਚਿਓ, ਕਿਵੇਂ ਲੱਗਦਾ ਤੁਹਾਨੂੰ, ਕੀ ਮਾਹੌਲ ਲੱਗਦਾ? ਮਾਹੌਲ ਠੀਕ ਆ?
ਹਲੇ ਤਾਂ ਠੀਕ ਆ।
ਠੀਕ ਆ ਜੀ, ਲੱਗਿਆ ਵਾ ਪੂਰਾ?
ਹਾਂ, ਹਲੇ ਤਾਂ ਲੱਗਿਆ।
ਕਿਹੜੇ ਪਿੰਡਾਂ ਦੇ ਵਿੱਚੋਂ ਤੁਸੀਂ?
ਢਾਬੀ ਗੁਜਰਾਂ।
ਇੱਥੇ ਨੇੜੇ ਹੀ ਆ?
ਹਾਂ, ਨੇੜੇ।
ਤੇ ਜਿਹੜਾ ਇਹ ਮਾਹੌਲ ਇੱਥੇ ਬਣਿਆ ਵਾ 3-4 ਦਿਨਾਂ ਤੋਂ, ਤੁਸੀਂ ਨਿੱਤ ਇੱਥੇ ਆਉਣੇ ਆ?
ਹਾਂ।
ਤੇ ਪੂਰਾ ਲੱਗਿਆ ਜੀ, ਕੀ ਲੱਗਦਾ ਵਾ, ਜਿੱਤ ਜਾਂਗੇ?
ਜਿੱਤ ਜਾਂਗੇ।
ਸੈਂਟਰ ਦੀ ਸਰਕਾਰ ਨੂੰ ਢਾਲਾਂਗੇ ਮੋਦੀ ਨੂੰ?
ਹਾਂ, ਢਾਲਾਂਗੇ।
ਮੋਦੀ ਨੂੰ ਢਾਲਾਂਗੇ?
ਹਾਂ।
ਠੀਕ ਆ। ਤੇ ਖਾਣਾ ਦਾਣਾ ਲੰਗਰ ਪ੍ਰਸ਼ਾਦਾ ਪੂਰਾ ਵੇਖ ਲਿਆ, ਪੂਰਾ ਵਧੀਆ ਮਾਹੌਲ ਆ?
ਹਾਂ, ਦੇਖ ਲਿਆ।
ਤੇ ਕੀ ਲੱਗਦਾ ਵੀ ਕਿਸਾਨ ਕਿਸੇ ਨਾਲ ਧੱਕਾ ਕਰਦੇ ਹੋਣਗੇ?
ਨਾ ਜੀ।
ਨਹੀਂ ਕਰਦੇ?
ਨਾ ਜੀ।
ਤੇ ਕੀ ਕਹਿਣਾ ਚਾਹੋਗੇ ਫਿਰ ਮੋਦੀ ਨੂੰ? ਚੱਕ ਦਈਏ ਮੰਤਰ ਮੋਦੀ ਦੇ?
ਹਾਂ।
ਢਾਲ ਮੋਦੀ ਨੂੰ?
ਹਾਂਜੀ।
ਤੇ ਸੋ ਤੁਸੀਂ ਦੇਖਿਆ ਬੱਚਿਆਂ ਦਾ ਵੀ ਪੂਰਾ ਜਿਵੇਂ ਉਤਸ਼ਾਹ ਪੂਰਾ ਹੈਗਾ ਤੇ ਖਨੌਰੀ ਬਾਰਡਰ ਦੇ ਉੱਤੇ ਦਿੱਲੀ ਵਾਲਾ ਮਾਹੌਲ ਬਣਿਆ ਪਿਆ। ਸੋ ਜਿਹੜੇ ਕਿਸਾਨ ਘਰਾਂ ਵਿੱਚ ਬੈਠੇ ਆ, ਸਾਡੀ ਉਹਨਾਂ ਨੂੰ ਵੀ ਅਪੀਲ ਹੈ, ਬਾਰਡਰਾਂ ਤੇ ਪਹੁੰਚੋ, ਆਪਣੇ ਬਜ਼ੁਰਗਾਂ ਦਾ ਸਾਥ ਦਿਓ ਤੇ ਜੁੜੇ ਰਹੋ ਚੈਨਲ RanglaPunjab ਦੇ ਨਾਲ। ਧੰਨਵਾਦ ਜੀ।